ਹਾਂਜੀ, ਮੈਂ ਤੁਹਾਡਾ Desi Jatt। ਤੇ ਆਪਾਂ ਵੀਡੀਓ ਅਪਲੋਡ ਕੀਤੀਆਂ ਸੀਗੀਆਂ ਸ੍ਰੀ ਮਨੀਕਰਨ ਸਾਹਿਬ ਦੀਆਂ, ਤੇ ਉਹਦੇ ਵਿੱਚ ਵੱਡੇ ਵੱਡੇ ਵਿਦਵਾਨ ਕਮੈਂਟਾਂ ਦੇ ਵਿੱਚ ਗਾਲਾਂ ਦੇ ਰਹੇ ਨੇ, ਤੇ ਜਿਨ੍ਹਾਂ ਦੇ ਵੱਡੀਆਂ ਵੱਡੀਆਂ ਦਾੜ੍ਹੀਆਂ ਰੱਖੀਆਂ ਹੋਈਆਂ ਨੇ, ਦਸਤਾਰਾਂ ਬੰਨ੍ਹੀਆਂ ਹੋਈਆਂ ਨੇਗੀਆਂ। ਮੈਨੂੰ ਇਹ ਨਹੀਂ ਸਮਝ ਆਉਂਦੀ ਹੈਗੀ ਵੀਡੀਓ ਦੇ ਵਿੱਚ ਗਲਤ ਕੀ ਆਖਿਆ ਹੋਇਆ। ਵੀਡੀਓ ਦੇ ਵਿੱਚ ਮੈਂ ਕਈ ਦਿਨਾਂ ਦਾ ਚੁੱਪ ਸੀਗਾ, ਮੈਨੂੰ ਐ ਸੀ ਚੱਲ ਆਪਾਂ ਕਾਹਨੂੰ ਯਾਰ ਕਿਸੇ ਦਾ ਜਵਾਬ ਦੇਣਾਗਾ, ਠੀਕ ਆ, ਵੀ ਕੀ ਪਤਾ ਕਿਸੇ ਦੀ ਕਿਹੋ ਜਿਹੀ ਸੋਚ ਹੁੰਦੀ ਆ, ਕਿਸੇ ਦੀ ਕਿਹੋ ਜਿਹੀ ਸੋਚ ਹੁੰਦੀ ਆ। ਪਹਿਲੀ ਵੀਡੀਓ ਮੈਂ ਅਪਲੋਡ ਕਰੀ ਸੀ ਜਿਹਦੇ ਵਿੱਚ ਫੋਟੋਆਂ ਲੱਗੀਆਂ ਹੋਈਆਂ ਨੇਗੀਆਂ, ਤੇ ਮਤਲਬ ਸ਼ਿਵ ਜੀ ਦੀ, ਭੋਲੇ ਦੀ, ਬਾਬੇ ਦੀ ਲੱਗੀ ਹੋਈ ਆ, ਹਨੂਮਾਨ ਦੀ, ਬਾਬੇ ਨਾਨਕ ਦੀ, ਗੁਰੂ ਗੋਬਿੰਦ ਸਿੰਘ ਜੀ ਦੀ, ਪਾਰਵਤੀ ਦੀ, ਜੋ ਵੀ ਲਾ ਲਓ, ਸਾਰੇ ਤਰ੍ਹਾਂ ਦੀਆਂ ਫੋਟੋਆਂ ਨੇਗੀਆਂ। ਕੀ ਇਹ ਗੱਲ ਸੱਚ ਨਹੀਂ ਹੈਗੀ ਫਿਰ ਜਦੋਂ ਆਪਾਂ ਦਰਬਾਰ ਸਾਹਿਬ ਦੇ ਵਿੱਚ, ਪਿੰਡਾਂ ਦੇ ਵਿੱਚ ਕੋਈ ਫੋਟੋ ਲਾਉਣ ਨਹੀਂ ਦਿੰਦਾ ਕੋਈ, ਜਾਂ ਕਹੋ ਵੀ ਹਾਂ ਸਾਡੇ ਗੁਰਦੁਆਰਾ ਸਾਹਿਬ ਨੇ ਤਿੰਨ ਪਿੰਡ ਹੀਰੋ ਕਲਾਂ ਦੇ ਵਿੱਚ, ਮੈਂ ਤੜਕੇ ਫੋਟੋ ਟੰਗਦਾ, ਕੋਈ ਟੰਗਣ ਨਹੀਂ ਦਿੰਦਾ, ਲੈ ਜਮਾ ਨਹੀਂ ਟੰਗਣ ਦਿੰਦਾ, ਨਹੀਂ ਪਤਾ ਉੱਥੇ ਕਿਰਪਾਨਾਂ ਚੱਲ ਜਾਣ, ਠੀਕ ਹੈ। ਤੇ ਚਲੋ ਉੱਥੇ ਦਾ ਕਹਿੰਦੇ ਇਤਿਹਾਸ ਤੈਨੂੰ ਕੀ ਪਤਾ, ਮੈਨੂੰ ਸਾਰੇ ਕਹਿੰਦੇ ਹੈਗੇ, ਕੋਈ ਕਹਿੰਦਾ ਸ਼ਿਵ ਜੀ ਦੀ ਮਣੀ ਡਿੱਗੀ ਤੀ ਤਾਂ ਪਾਣੀ ਗਰਮ ਆ ਉਹ, ਕੋਈ ਕਹਿੰਦਾ ਬਾਬੇ ਨਾਨਕ ਨੇ ਮਰਦਾਨੇ ਤੋਂ ਰੋਟੀਆਂ ਲਹਾਈਆਂ ਸੀਗੀਆਂ ਉੱਥੇ ਤੇ ਤਾਂ ਪਾਣੀ ਗਰਮ ਆ, ਕੋਈ ਕਹਿੰਦਾ ਗੰਧਲਾ ਪੱਥਰ ਆ। ਆਪੋ ਆਪਦੇ ਸਭ ਦੇ ਵਿਚਾਰ ਨੇ। ਤੇ ਮੈਂ ਉੱਥੇ ਕਿਸੇ ਨੂੰ ਇਹ ਤਾਂ ਨਹੀਂ ਕਿਹਾ ਵੀ ਇੱਥੇ ਫੋਟੋਆਂ ਕਿਉਂ ਲਾਈਆਂ ਹੋਈਆਂ ਨੇਗੀਆਂ, ਵੀ ਗਲਤ ਨੇ। ਮੈਂ ਸਿਰਫ ਦਿਖਾਇਆ ਵੀ ਫੋਟੋਆਂ ਲੱਗੀਆਂ ਹੋਈਆਂ ਨੇਗੀਆਂ। ਦੂਜੀ ਗੱਲ ਇੱਕ ਹੋਰ, ਤੁਸੀਂ ਜਦੋਂ ਘਰਾਂ ਦੇ ਵਿੱਚ ਅਖੰਡ ਪਾਠ ਪ੍ਰਕਾਸ਼ ਕਰਾਉਂਦੇ ਹੋ ਜਾਂ ਸਹਿਜ ਪਾਠ, ਤੁਹਾਨੂੰ ਵੀ ਪਤਾ ਹੀ ਆ ਵੀ ਜਦੋਂ ਇੱਕ ਆਪਾਂ ਕੁੰਭ ਰੱਖਦੇ ਹੁੰਦੇ ਆਂਗੇ ਪਾਣੀ ਦਾ ਘੜਾ ਭਰ ਕੇ ਤੇ ਉਹ ਸਿੱਟ ਕੇ ਮਤਲਬ ਜੌਂ, ਤੇ ਉੱਥੇ ਕਿਹਾ ਜਾਂਦਾ ਵੀ ਇਹ ਬਈ ਮਨਮੱਤ ਆ, ਇਹ ਨਾ ਕਰੋ, ਊਂ ਪਾਣੀ ਰੱਖ ਲਓ ਕਾਗਜ਼ 'ਚ ਪਾ ਕੇ। ਤੇ ਦੂਜੀ ਗੱਲ, ਜੋਤ ਨਾ ਲਾਓ। ਜੋਤ ਜਿੱਥੇ ਵੱਡੇ ਗੁਰਦੁਆਰਾ ਸਾਹਿਬਾਂ ਦੇ ਵਿੱਚ ਚੱਲਦੀਆਂ ਸੀਗੀਆਂ ਨਾ ਜੋਤਾਂ, ਤੇ ਦੇਸੀ ਘਿਓ ਦੀਆਂ ਲੋਕ ਪਾਉਂਦੇ ਸੀ ਦੇਸੀ ਘਿਓ, ਤੇ ਉੱਥੋਂ ਜੋਤਾਂ ਚੱਕਤੀਆਂ ਲੋਕਾਂ ਨੇ ਆਪਦੀ ਮੱਤ ਦੇ ਅਨੁਸਾਰ ਵੀ ਹਾਂ ਜੋਤ ਲਾਉਣੀ ਚੰਗੀ ਨਹੀਂ ਸਮਝਦੇ ਵੀ, ਕਿਉਂਕਿ ਵੀ ਜਾਗਦੀ ਜੋਤ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਨੇ। ਵੀ ਮੈਂ ਇੱਕ ਵੀਡੀਓ ਅਪਲੋਡ ਕਰੀ ਆ ਵੀ ਉੱਥੇ ਜੋਤ ਚੱਲਦੀ ਆ ਵੀ ਹੱਥ ਨਾ ਲਾਓ, ਵੀ ਹਾਂ ਭਾਈ ਤੁਸੀਂ ਦੱਸੋ ਵੀ ਸਹੀ ਆ ਜਾਂ ਗਲਤ ਆ। ਕਿਸੇ ਨੂੰ ਮਾੜਾ ਚੰਗਾ ਤਾਂ ਕਿਹਾ ਨਹੀਂ ਹੈਗਾ ਵੀਡੀਓ ਦੇ ਵਿੱਚ ਬਾਈ, ਜੇ ਕਿਸੇ ਨੂੰ ਆਪਾਂ ਮਾੜਾ ਚੰਗਾ ਕਿਹਾ ਹੋਵੇ ਫਿਰ ਤੁਹਾਡੇ ਮਿਰਚਾਂ ਕਿਉਂ ਲੱਗੀ ਜਾਂਦੀਆਂ ਨੇ ਯਾਰ? ਮੈਨੂੰ ਇਹ ਨਹੀਂ ਸਮਝ ਆਉਂਦੀ ਹੈਗੀ। ਤੁਸੀਂ ਆਪੋ ਆਪਦੀ ਮੱਤ ਅਨੁਸਾਰ ਆ, ਜੇ ਤੁਹਾਨੂੰ ਚੰਗਾ ਲੱਗਦਾ ਲਾ ਲਓ, ਜੇ ਤੁਹਾਨੂੰ ਨਹੀਂ ਚੰਗੀ ਲੱਗਦੀ ਨਾ ਲਾਓ। ਬਾਕੀ ਸਿਰੇ ਸਾਰਿਆਂ ਨੇ ਨਹੀਂ ਕਿਹਾ ਆਪਾਂ ਨੂੰ ਜੀ, ਚੰਦ ਬੰਦੇ ਨੇ ਜਿਹੜੇ ਵਿੱਚ ਕਮੈਂਟਾਂ ਦੇ ਵਿੱਚ ਥਾਂ ਥਾਂ ਆ ਕੇ ਲਿਖ ਰਹੇ ਨੇ, ਆਪਦਾ ਸਮਾਂ ਬਰਬਾਦ ਕਰ ਰਹੇ ਨੇ। ਜਿਹੜੇ ਇੰਨੇ ਵਿਹਲੇ ਨੇ ਸਿਰਫ ਮੇਰੇ ਤੇ ਹੀ ਝਾਕੀ ਜਾਂਦੇ ਨੇ, ਮੇਰੇ ਪੇਜ ਤੇ ਨਿਗਾਹ ਰੱਖ ਰੱਖੀ ਆ। ਆਪਦਾ ਕੰਮ ਵੀ ਕਰ ਲਓ ਭਰਾਵੋ ਕੋਈ, ਮੈਂ ਤੁਹਾਡੇ ਤੇ ਹੈਰਾਨ ਆਗਾ, ਠੀਕ ਆ। ਤੇ ਹੁਣ ਮੈਂ ਉਹਨਾਂ ਦਾ ਨਾਂ ਲੈ ਲੈ ਕੇ ਵੀ ਵੀਡੀਓ ਪਾਉਂਗਾ ਤੇ ਕਮੈਂਟ ਜਿਹੜੇ ਲਿਖਦੇ ਨੇ ਮੈਂ ਕਮੈਂਟ ਵੀ ਉੱਪਰ ਸ਼ੇਅਰ ਕਰੂੰਗਾ ਵੀ ਆਹ ਕਮੈਂਟ ਲੱਗੇ ਨੇ, ਫਲਾਨੇ ਨੇ ਲਿਖੇ ਨੇਗੇ।
ਤੇ ਮਤਲਬ ਕੋਈ ਕਹਿੰਦਾ ਮੈਂ ਧਮਕੀ ਦਿੰਨਾ ਤੇਥੋਂ ਦਰਬਾਰ ਸਾਹਿਬ ਅੰਮ੍ਰਿਤਸਰ ਮਾਫੀ ਮੰਗਾਊਂਗਾ, ਕੋਈ ਕਹਿੰਦਾ ਮੈਂ ਐਂ ਕਰਾਊਂਗਾ, ਕੋਈ ਕਹਿੰਦਾ ਮੈਂ ਚੰਡੀਗੜ੍ਹ ਤੋਂ ਬੋਲਦਾ।
ਕਾਹਦੇ ਵਾਸਤੇ ਆਉਣਾ ਜੀ? ਕਾਹਦੇ ਲਈ?
ਬੰਦੇ ਸਿਰਫ ਚਾਰ ਹੀ ਨੇ ਉਹ, ਟੋਟਲੀ ਤਿੰਨ ਚਾਰ ਬੰਦੇ ਨੇ ਜਿਹੜੇ ਤਰ੍ਹਾਂ ਤਰ੍ਹਾਂ ਤੋਂ ਫੋਨ ਲਵਾਉਂਦੇ ਆ, ਤਰ੍ਹਾਂ ਤਰ੍ਹਾਂ ਦੀਆਂ ਧਮਕੀਆਂ ਦਿੰਦੇ ਹੈਗੇ।
ਕੀ ਨਾਮ ਹੈ ਤੁਹਾਡਾ? ਹਾਂਜੀ।
ਮੈਨੂੰ ਭਰਾਵੋ ਨਾ ਕਿਸੇ ਦਾ ਡਰ ਹੈ ਨਾ ਭੈ ਆ, ਆਪਾਂ ਸੱਚੀ ਚੀਜ਼ ਦਿਖਾਈ ਆ, ਜੋ ਕੁਝ ਹੈਗਾ ਸੀ ਤੁਹਾਡੇ ਸਾਹਮਣੇ ਦਿਖਾਇਆਗਾ। ਜੇ ਤੁਸੀਂ ਜਾ ਕੇ ਦੇਖ ਲਓ, ਉੱਥੇ ਸਾਰਾ ਕੁਝ ਹੈਗਾ ਯਾਰ, ਨਾਰਮਲ ਚੀਜ਼ ਆ ਇਹ, ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ, ਠੀਕ ਹੈ।
ਮੌੜ ਮੰਡੀ, ਹਾਂਜੀ। ਕਿਹੜਾ ਕਿਹੜਾ ਸਬਜ਼ੀ ਲੈਣ ਆਉਣਾ ਸੀ ਫਿਰ ਵੀਰੇ ਤੁਸੀਂ?
ਜਿਹੜੇ ਧਰਮ ਦੀ ਤੁਸੀਂ ਗੱਲ ਕਰਦੇ ਹੋਗੇ ਵੀ ਉੱਥੇ ਧਰਮ ਕੀ ਹੈਗਾ, ਧਰਮ ਉੱਥੇ ਕੀ ਆ ਬਈ, ਹਿੰਦੂ ਧਰਮ ਤੇ ਸਿੱਖ ਧਰਮ ਨੂੰ ਸਾਂਝਾ ਧਰਮ ਬਣਾਇਆ ਹੋਇਆ ਉੱਥੇ, ਮਤਲਬ ਸਾਂਝੇ ਤੌਰ ਤੇ ਪੂਜਾ ਪਾਠ ਕਰਦੇ ਹੈਗੇ।
ਉਹ ਪਪੀਰੇ ਨੇ ਜੀ। ਤੁਰ ਪਏ ਤੁਸੀਂ ਜੀ? ਫਿਰ ਅਸੀਂ ਤਾਂ ਤੁਰੇ ਵੀ ਨਹੀਂ ਹੈਗੇ ਜੀ।
ਮੈਂ ਸਿਰਫ ਵੀਡੀਓ ਦੇ ਵਿੱਚ ਵਿਖਾਇਆ ਵੀ ਆਹ ਕੁਝ ਆ, ਗਲਤ ਕਿਸੇ ਨੂੰ ਨਹੀਂ ਆਖਿਆ। ਤੁਸੀਂ ਵੀਡੀਓ ਨੂੰ ਬਾਰ-ਬਾਰ ਸੁਣੋ, ਪਹਿਲਾਂ ਸੁਣ ਕੇ, ਵੀਡੀਓ ਨੂੰ ਦੇਖ ਕੇ ਫੇਰ ਕਮੈਂਟ ਕਰੋ ਵੀ ਉਹਦੇ ਵਿੱਚ ਕੀ ਗੱਲਬਾਤ ਆ।
ਨਹੀਂ, ਤੁਸੀਂ ਕਹਿੰਦੇ ਫੋਨ ਕਰਾਂਗੇ ਤੁਰਨ ਤੋਂ ਪਹਿਲਾਂ ਜੀ ਮੌੜ ਮੰਡੀ। ਠੀਕ ਹੈ, ਠੀਕ ਹੈ ਵੀਰੇ, ਤੁਰ ਪੈਂਦੇ ਮੌੜ ਮੰਡੀ ਜੀ।
ਜੇ ਕਿਸੇ ਨੂੰ ਮਾੜਾ ਕਿਹਾ ਗਿਆ ਤਾਂ ਤੁਸੀਂ ਕਹੋ ਯਾਰ ਮਾੜਾ ਤਾਂ ਉਹਨੂੰ ਕਿਸੇ ਨੂੰ ਕੁਛ ਕਹੀ ਨਹੀਂ ਗਿਆ ਵੀ ਤੁਹਾਨੂੰ ਇਹੋ ਜਿਹਾ ਕੀ ਮਾੜਾ ਲੱਗਿਆ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ।
ਮੌੜ ਮੰਡੀ ਆਵਾਂਗੇ ਅਸੀਂ ਜੀ।
ਠੀਕ ਆ ਬਾਈ, ਬਾਕੀ ਸਿਰੇ ਤੁਸੀਂ ਵੀ ਇਕੱਲੇ ਸਿਆਣੇ ਨਹੀਂ ਹੈਗੇ, ਜੱਗ ਤੇ ਹੋਰ ਸਾਰੇ ਹੀ ਸਿਆਣੇ ਹੈਗੇ।
ਫਿਰ ਤੋਂ 20 ਮਿੰਟ ਮੈਂ ਟਾਈਮ ਲੱਗੂਗਾ ਵੀਰੇ, ਕਹਿੰਦਾ ਨਹੀਂ ਜੀ।
ਮੈਂ ਆਹ ਸਿੱਖੀ ਪਹਿਰਾਵਾ ਰੱਖਿਆ ਹੋਇਆ, ਮੈਂ ਆਪਦੇ ਮਤਲਬ ਗੁਰੂ ਪੀਰਾਂ ਨੂੰ ਨਿੰਦ ਨਹੀਂ ਸਕਦਾ।
ਵੀਰੇ, ਅਸੀਂ ਭਿੱਖੀ ਲਵਾਉਣਾ ਜੀ। ਹਾਂ, ਭਿੱਖੀ ਲਵੇ ਪੈਂਦਾ ਭੱਲਿਓ ਮੜਾ।
ਮੈਂ ਕਿਉਂ ਨਿੰਦਿਆ ਕਰੂੰਗਾ ਭਰਾਵੋ, ਮੈਂ ਕਿਉਂ ਮਾੜਾ ਆਖੂੰਗਾ?
ਸਾਨੂੰ ਤੁਰਨ ਤੋਂ ਪਹਿਲਾਂ ਫੋਨ ਕਰ ਲੈਣਾ, ਪੁੱਛ ਲੈਂਦੇ ਵੀਰੇ ਤੁਸੀਂ।
ਮੈਂ ਜਾਗਦੀ ਜੋਤ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲਾ।
ਬਸ ਤੁਰ ਕੇ ਵੀ ਬਾਬਾ ਜੀ।
ਵੀਡੀਓ ਨੂੰ ਸ਼ੇਅਰ ਕਰ ਦਿਓ।
ਹਾਂਜੀ, ਚਲੋ ਵੀ ਤੁਰ ਕੇ ਤੁਰ।
ਸਤਿ ਸ੍ਰੀ ਅਕਾਲ ਜੀ।